ਇੱਕ ਗੱਲ ਦਾ ਧਿਆਨ ਰੱਖੀ, ਗਾਨੇ ਖੇਡਣ ਲੱਗਿਆ ਨਾ ਤੇਰੀ ਬੇਇੱਜ਼ਤੀ ਕਰਵਾਈ ਉਹਨੇ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ। ਉਹਨੂੰ ਪਤਾ ਹੋਣਾ ਚਾਹੀਦਾ ਸੀ ਵੀ ਮੇਰਾ ਘਰ ਵਾਲਾ ਜਿੱਤਣਾ ਚਾਹੀਦਾ ਵਾ, ਤੇ ਇਹ ਨਾ ਹੋਵੇ ਜਿੱਦਾਂ ਇੱਥੇ ਬੇਇੱਜ਼ਤੀ ਕਰਵਾਈ ਆ ਉੱਥੇ ਵੀ ਉਹਨਾਂ ਦੀਆਂ ਗੱਲਾਂ ਸੁਣੀ ਜਾਵੇਂ।
ਮੇਰੇ ਦਿਲ 'ਚ ਵੀ ਇਹ ਗੱਲ ਰਿੱਝਣ ਡਈ ਆ। ਕੋਈ ਗੱਲ ਨਹੀਂ, ਇਹਦੀ ਹਿੰਮਤ ਕਿੱਦਾਂ ਹੋਈ, ਇਹਨੇ ਸਾਡੀ ਬੇਇੱਜ਼ਤੀ ਕੀਤੀ ਆ।
ਉਹ ਮਾਤਾ, ਮੇਰੇ ਦਿਲ 'ਚ ਵੀ ਇਹ ਗੱਲ ਹੈਗੀ ਆ। ਉਹ ਵੱਖਰੀ ਗੱਲ ਆ ਵੀ ਮੈਂ ਤੁਹਾਨੂੰ ਉਦੋਂ ਦਾ ਕਹਿਣ ਨਹੀਂ ਡਿਆ। ਤੇ ਯਾਰ ਦੋਸਤ ਸਾਰੇ ਮੇਰੇ ਫੋਨ ਕਰਨ ਡੇ ਆ ਵੀ ਕਿਹੜੀ ਗੱਡੀ ਆਈ ਆ ਦਾਜ 'ਚ। ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ? ਜੇ ਇਹੋ ਜਿਹਾ ਹੀ ਤੁਸੀਂ ਕਰਨਾ ਸੀ ਤੇ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਆਪਣੀ ਮਰਜ਼ੀ ਦਾ ਕਰਾ ਲੈਂਦਾ।
ਜੋਤ।
ਹਾਂਜੀ ਮੰਮੀ।
ਪੁੱਤ, ਗੱਲ ਹੋਈ ਨਹੀਂ ਪਿੰਦਰ ਦੇ ਨਾਲ? ਆਉਣਾ ਆਉਣਾ ਨਹੀਂ ਉਹਨਾਂ ਨੇ?
ਮੰਮੀ ਜੀ, ਗੱਲ ਤੇ ਹੋਈ ਸੀ ਇਹਨਾਂ ਦੀ।
ਅੱਛਾ।
ਤੇ ਕਹਿਣ ਤੇ ਡੇ ਹੀ ਆਉਣਾ ਵਾ, ਉੱਦਾਂ ਅੱਜ ਵੱਲੋਂ ਕਹਿੰਦੇ ਸੀ ਕਿ ਆਉਣਾ ਵਾ। ਤੇ ਬਾਕੀ ਨਾ ਬਹੁਤੀ ਖਿੱਚ ਅਸੀਂ ਵੀ ਤਾਂ ਨਹੀਂ ਕਰਨ ਦੇ ਵੀ ਨਾ ਭਾਜੀ ਦੀ ਛੁੱਟੀ ਤੇ ਥੋੜੀ ਆ ਤੇ ਉਹਨਾਂ ਚੱਲ ਜਾਣਾ ਛੇਤੀ, ਤੇ ਆਪਣੇ ਵੀ ਰਿਸ਼ਤੇਦਾਰਾਂ ਦੇ ਜਾਣਾ ਹੁੰਦਾ ਹੈ।
ਅੱਛਾ।
ਉੱਦਾਂ ਨਾ ਮੈਂ ਇਹਨਾਂ ਨੂੰ ਕਹਿੰਦੀ ਆ ਵੀ ਇੱਕ ਵਾਰੀ ਫਿਰ ਤੋਂ ਫੋਨ ਲਾ ਕੇ ਪੁੱਛ ਲਓ, ਜੇ ਤੇ ਉਹਨਾਂ ਨੇ ਆਉਣਾ ਹੋਇਆ ਤੇ ਤਿਆਰੀ ਤੇ ਅਸੀਂ ਝੱਟ ਕਰ ਲੈਣੀ ਆ।
ਹਾਂ ਪੁੱਤ, ਥੋੜੀ ਬਹੁਤੀ ਤਿਆਰੀ ਤੇ ਕਰਨੀ ਪੈਂਦੀ ਹੈ ਨਾ।
ਆਹੋ, ਤਿਆਰੀ ਤੇ ਮੰਮੀ ਜੀ ਨਵੇਂ ਨਵੇਂ ਆਉਣ ਤੇ ਕਰਨੀ ਪੈਂਦੀ ਆ।
ਹਾਂ ਆਹੋ।
ਇਹ ਆ ਵੀ ਚੱਲ ਪੱਕਾ ਹੋ ਜੇ ਨਾ ਵੀ ਉਹਨਾਂ ਨੇ ਆਉਣਾ ਵਾ, ਤੇ ਤਿਆਰੀ ਨੂੰ ਕੀ ਆ, ਸਬਜ਼ੀ ਸੁਬਜ਼ੀ ਝੱਟ ਬਣਾ ਲੈਣੀ ਆ, ਕੁਛ ਬਾਜ਼ਾਰੋਂ ਲੈ ਆਵਾਂਗੇ ਖਾਣ ਵਾਸਤੇ।
ਹੂੰ। ਹੋਰ ਪੁੱਤ, ਜੋਬਨ ਕਿੱਥੇ ਆ?
ਜੋਬਨ ਮੰਮੀ ਜੀ ਹਵੇਲੀ ਵੱਲ ਹੀ ਗਏ ਹੋਣੇ ਆ।
ਅੱਛਾ, ਜਾ ਤੂੰ ਉਹਦੇ ਨਾਲ ਗੱਲ ਕਰ, ਮੈਨੂੰ ਫੜਾ, ਮੈਂ ਕਰਨੀ ਆ ਕੰਮ, ਠੀਕ ਆ?
ਮੈਂ ਕਹਿਣੀ ਸਗੋਂ ਮੈਂ ਕਰ ਦਿੰਨੀ ਆ।
ਨਹੀਂ, ਤੂੰ, ਮੈਂ ਸੁੱਖ ਤੇਰੇ ਨਾਲ ਕਰਾਉਣੀ ਆ ਤੇ ਤੂੰ ਸਾਦੀ ਲਓ ਅੱਜ।
ਚਲੋ ਮੈਂ ਪੁੱਛ ਕੇ ਆਉਣੀ ਇਹਨਾਂ ਨੂੰ।
ਹਾਂ, ਠੀਕ।
ਹੈਂ। ਬੋਲਦੇ ਨਹੀਂ।
ਹੂੰ।
ਕਿੰਨਾ ਕੰਮ ਰਹਿ ਗਿਆ ਵਾ?
ਉਹ ਕੰਮ ਕਿੰਨਾ ਕੁ ਵਾ, ਬਸ ਥੋੜਾ ਹੀ ਆ।
ਅੱਛਾ।
ਪੱਠੇ ਕੁਤਰਨੇ ਸੀ, ਉਹ ਮੈਂ ਕੁਤਰਤੇ ਆ। ਬਸ ਹੁਣ ਤੇ ਵੇਲਾ ਹੀ, ਦੱਸੋ।
ਦੱਸਣਾ ਕੀ ਆ, ਮੰਮੀ ਬੜਾ ਯਾਦ ਕਰਨ ਦੇ ਆ ਰੁਪਿੰਦਰ ਨੂੰ, ਉਹਨਾਂ ਦਾ ਬੜਾ ਹੀ ਜੀ ਕਰਨ ਡਿਆ ਰੁਪਿੰਦਰ ਨੂੰ ਮਿਲਣ ਨੂੰ। ਤੇ ਤੁਸੀਂ ਏਦਾਂ ਕਰੋ ਹਾਂ, ਉਹਨਾਂ ਨੂੰ ਫੋਨ ਲਾ ਕੇ ਤੇ ਪੁੱਛੋ ਵੀ ਕਦੋਂ ਆਉਣਾ ਆ।
ਹੋ ਸਕਦਾ ਅੱਜ ਉਹ ਆ ਹੀ ਜਾਣ, ਕਿਉਂ ਮੇਰੀ ਕੱਲ ਭਾਜੀ ਨਾਲ ਗੱਲ ਹੋਈ ਸੀ।
ਅੱਛਾ।
ਮੈਂ ਫਿਰ ਵੀ ਇੱਕ ਵਾਰੀ ਫੋਨ ਕਰਕੇ ਨਾ ਤੇ ਕਨਫਰਮ ਕਰ ਦਿੰਦਾ ਵਾ। ਹੋ ਸਕਦਾ ਉਹਨਾਂ ਅੱਜ ਆਉਣਾ ਹੋਵੇ ਤੇ ਅਸੀਂ ਕੋਈ ਤਿਆਰੀ ਨਾ ਕੀਤੀ ਹੋਵੇ। ਚੰਗਾ ਹੋਇਆ ਸਗੋਂ ਚੇਤਾ ਕਰਾਤਾ ਵਾ। ਮੈਂ ਫੋਨ ਲਾ ਹੀ ਦਿੰਦਾ, ਇੱਕ ਮਿੰਟ ਰੁਕ ਜਾ। ਕਿਉਂ ਕਹਿਣ ਰਹੇ ਸੀਗੇ ਵੀ ਬਾਕੀ ਵੀ ਭੈਣ ਭਰਾ ਸੱਦਣ ਦੇ ਸਾਰੇ, ਤੇ ਫਿਰ ਇਦਾਂ ਫਿਰ ਕਾਹਲੀ ਪੈਂਦੀ ਆ, ਤੇ ਕਹਿੰਦੇ ਅਸੀਂ ਅੱਜ ਤੁਹਾਡੇ ਕੋਲ ਆ ਜਾਂਦੇ ਆ।
ਅੱਛਾ।
ਜੋਬਨ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ?
ਹਾਂਜੀ ਵਧੀਆ ਭਾਜੀ, ਠੀਕ ਠਾਕ ਹੈ। ਮੈਂ ਫੋਨ ਤਾਂ ਕੀਤਾ ਸੀਗਾ, ਮੈਂ ਕਿਹਾ ਚੱਲ ਭਾਜੀ ਨੂੰ ਪੁੱਛਾਂ ਵੀ ਅੱਜ ਆਓ ਫਿਰ ਫੇਰਾ ਮਾਰੋ ਹਾਂ ਆ ਕੇ, ਹੈਂ ਕਿੰਨੇ ਦਿਨ ਹੋ ਗਏ ਆ, ਤੇ ਚੱਲ ਇੱਕ ਵਾਰੀ ਫੇਰਾ ਮਾਰ ਜਾਓ।
ਅਸੀਂ ਵੀ ਨਾ ਇਹੋ ਸਲਾਹ ਕਰਨ ਦੇ ਸੀ ਵੀ ਅੱਜ ਤੁਹਾਡੇ ਕੋਲ ਹੀ ਆਉਂਦੇ ਆ। ਤੁਹਾਨੂੰ ਪਤਾ ਵਾ ਵੀ ਛੁੱਟੀ ਥੋੜ੍ਹੀ ਰਹਿ ਗਈ ਆ, ਅਜੇ ਮਾਸੀ ਕੋਲ ਜਾਣਾ ਵਾ, ਮਾਮਿਆਂ ਕੋਲ ਜਾਣਾ ਵਾ, ਤੇ ਵਿਚੋਲੇ ਵੀ ਰਹਿੰਦੇ ਆ ਅਜੇ। ਹਾਂਜੀ, ਤੇ ਯਾਰ ਦੋਸਤ ਵੀ ਰਹਿੰਦੇ ਆ, ਫੋਨ ਕਰਨ ਦੇ ਆ। ਤੇ ਕੋਈ ਗੱਲ ਨਹੀਂ, ਅਸੀਂ ਇਹੋ ਸਲਾਹ ਕਰਨ ਦੇ ਸੀ ਅੱਜ ਤੁਹਾਡੇ ਕੋਲ ਹੀ ਆਉਣਾ।
ਹਾਂ ਚਲੋ ਠੀਕ ਆ, ਆ ਜਾਓ ਫਿਰ, ਆ ਜਾਓ, ਅਸੀਂ ਉਡੀਕਣ ਡੇ ਤੁਹਾਨੂੰ। ਹੈਂ ਠੀਕ ਆ ਭਾਜੀ, ਠੀਕ, ਓਕੇ ਓਕੇ। ਚੰਗਾ ਹੋਇਆ ਨਾ ਫੋਨ ਕਰ ਲਿਆ ਸੀ ਤੇ।
ਹਾਂਜੀ।
ਕਹਿਣ ਡੇ ਸੀਗੇ ਵੀ ਅਸੀਂ ਅੱਜ ਆ ਜਾਂਦੇ ਆ, ਬਾਰਾਂ ਕੁ ਵਜੇ ਤੱਕ ਆਏ ਨੇ।
ਠੀਕ ਹੈ।
ਠੀਕ ਆ, ਦਸ ਵਜੇ ਆ, ਤੁਸੀਂ ਆਪਣੀ ਸਾਰੀ ਤਿਆਰੀ ਤੁਰੀ ਕਰ ਲਓ ਤੇ ਮੈਨੂੰ ਵੀ ਲਿਸਟ ਬਣਾ ਕੇ ਦਿਓ ਜਿਹੜੇ ਸਮਾਨ ਦੀ ਲੋੜ ਵਾ, ਸ਼ਹਿਰੋਂ ਲਿਆਉਣਾ ਜਿਹੜਾ।
ਆਹੋ, ਇਸ ਵਾਰੀ ਤੇ ਥੋੜਾ ਬਹੁਤਾ ਜ਼ਿਆਦਾ ਹੀ ਸਮਾਨ ਲਿਆਉਣਾ ਪੈਣਾ ਵਾ। ਇਹ ਆ ਵੀ ਤੁਸੀਂ ਜਾ ਕੇ ਲਿਆ ਦਿਓ ਤੇ ਸਬਜ਼ੀਆਂ ਸੁਬਜ਼ੀਆਂ ਦਾ ਮੈਂ ਘਰੇ ਕਰ ਲੈਣਾ।
ਤੁਸੀਂ ਕਰੋ ਤਿਆਰੀ ਤੇ ਮੈਂ ਵੀ ਇੱਧਰੋਂ ਵਿਹਲਾ ਹੋ ਕੇ ਨਾ ਤੇ ਆਉਣਾ ਘਰ, ਫਿਰ ਲਿਆ ਦੇਣਾ ਸਮਾਨ। ਹੈ ਆ ਠੀਕ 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 ਠੀਕ।
ਚਲੋ ਠੀਕ ਜੀ, ਛੇਤੀ ਆ ਜਿਓ ਫਿਰ। ਮੰਮੀ ਜੀ, ਇਹਨਾਂ ਦੀ ਨਾ ਗੱਲ ਹੋਈ ਆ ਭਾਜੀ ਨਾਲ ਤੇ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਅਸੀਂ ਅੱਜ ਹੀ ਆ ਜਾਂਦੇ ਆ।
ਪੁੱਛਾਂ? ਅੱਛਾ। ਠੀਕ, ਚੰਗਾ ਹੋ ਗਿਆ, ਵਧੀਆ।
ਤੇ ਮੈਂ ਤੇ ਕਹਿੰਦੀ ਆ ਵੀ ਤਿਆਰੀ ਤੁਰੀ ਕਰ ਲਈਏ, ਤੁਸੀਂ ਦੱਸ ਦਿਓ ਵੀ ਹੋਰ ਕੀ ਬਣਾਉਣਾ ਵਾ।
ਚੱਲ ਵਧੀਆ। ਪਕੌੜੇ ਪਕੂੜੇ ਕੱਢ ਲੈਂਦੇ ਆ ਬ੍ਰੈਡ ਵਾਲੇ, ਦੂਜੇ ਆਲੂਆਂ ਵਾਲੇ, ਨਾਲੇ ਪਨੀ ਪਨੀਰ ਥੋੜ੍ਹਾ ਜਿਹਾ ਮੰਗਾ ਲਿਓ।
ਚਲੋ ਕੋਈ ਨਹੀਂ, ਤੁਸੀਂ ਹਾਂ ਕੱਟ ਦਿਓ ਤੇ ਮੈਂ ਅੰਦਰ ਵੇਖਣੀ। ਠੀਕ ਹੈ, ਮੈਂ ਅੰਦਰੋਂ ਵੇਖ ਲਾਂ ਕੰਮ ਫਿਰ।
ਠੀਕ, ਚੱਲ ਆ ਵੀ ਵਧੀਆ ਹੋ ਗਿਆ, ਮੈਨੂੰ ਤਾਂ ਖੁਸ਼ੀ ਚੜ੍ਹ ਗਈ ਮੇਰੀ ਧੀ ਨੇ ਆਉਣਾ।
ਹੈਂ।
ਚੱਲ ਵਧੀਆ ਵਧੀਆ ਸਮਾਨ ਬਣਾਉਂਦੇ ਆ, ਪਕੌੜੇ ਪਕੂੜੇ ਵਧੀਆ ਕੱਢਦੇ ਆ।
ਇੱਦਾਂ ਕਰਨਾ ਵਾ, ਰੁਪਿੰਦਰ ਨੂੰ ਦੱਸਣਾ ਵਾ। ਰੁਪਿੰਦਰ, ਉਹ ਆਹ ਗੱਲ ਸੁਣਿਓ ਆਣ ਕੇ।
ਹਾਂਜੀ।
ਉਹ ਆਵਾਜ਼ ਮੈਂ ਤਾਂ ਮਾਰੀ, ਮੈਂ ਤੇਰੇ ਪਿੰਡੋਂ ਹੀ ਹੋਈ ਅੱਜ ਜਾ ਕੇ।
ਅੱਜ?
ਆਹੋ, ਤੇਰਾ ਭਰਾ ਡਿਆ ਸੀ ਫੋਨ ਕਰਨ ਤੇ ਉਹ ਕਹਿਣ ਡਿਆ ਵੀ ਤਿਆਰੀ ਤੁਰੀ ਕੀਤੀ ਅਸੀਂ।
ਅੱਛਾ।
ਤੇ ਮੈਂ ਕਿਹਾ ਅਸੀਂ ਵੀ ਸਲਾਹ ਡੇ ਸੀ ਬਣਾਉਣ, ਤੇ ਚੱਲੀਏ ਫਿਰ ਅੱਜ?
ਕੋਈ ਗੱਲ ਨਹੀਂ, ਤੁਸੀਂ ਮੰਮੀ ਜੀ ਉਹਨਾਂ ਨੂੰ ਪੁੱਛ ਲਓ ਕੀ ਕਹਿੰਦੇ ਆ, ਜੇ ਤੇ ਉਹ ਕਹਿਣਗੇ ਤੇ ਚੱਲ ਜਾਂਦੇ ਆ।
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਪੁੱਛ ਲੈਣਾ ਤੇ ਇੱਕ ਵਾਰੀ ਤੂੰ ਵੀ ਪੁੱਛ ਲਈ, ਇਹ ਨਹੀਂ ਵੀ ਮੰਮੀ ਨੂੰ ਬਿਨਾਂ ਪੁੱਛੇ ਚੱਲ ਜਾਣਾ ਵਾ, ਠੀਕ ਆ ਨਾ?
ਹਾਂਜੀ।
ਨਾਲੇ ਸਾਡੇ ਘਰ 'ਚ ਨਾ ਸਾਰੇ ਕੰਮ ਮੰਮੀ ਨੂੰ ਪੁੱਛ ਕੇ ਹੁੰਦੇ ਆ।
ਠੀਕ ਆ।
ਮੈਂ ਤਾਂ ਕਰਕੇ ਤੈਨੂੰ ਸਮਝਾਉਣ ਡਿਆ ਵੀ ਕੱਲ ਨੂੰ ਕੋਈ ਮੁਸ਼ਕਲ ਨਾ ਆਵੇ ਤੈਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਵੀ ਇੱਕ ਵਾਰ ਪੁੱਛ ਲਓ ਤੇ ਫਿਰ ਕੋਈ ਨਹੀਂ, ਮੈਂ ਵੀ ਗੱਲ ਕਰ ਲੈਂਦੀ ਆ।
ਠੀਕ ਆ, ਤੇ ਮੈਂ ਪੁੱਛਣਾ ਮੰਮੀ ਨੂੰ। ਆਹ।
ਆ ਭੈਣ ਜੀ, ਫੋਨ ਤੇ ਤੁਹਾਨੂੰ ਮੈਂ ਤਾਂ ਕੀਤਾ ਸੀਗਾ, ਮੇਰਾ ਇਰਾਦਾ ਸੀ ਵਹੁਟੀ ਨੂੰ ਅੱਜ ਨਾ ਚੌਂਕੇ ਚੜਾਉਂਦੇ ਤੇ ਤੁਸੀਂ ਵੀ ਆਉਂਦੇ। ਹੈਂ, ਟਾਈਮ ਹੈ ਨਹੀਂ ਆ? ਚਲ ਕੋਈ ਗੱਲ ਨਹੀਂ, ਨਹੀਂ ਅੱਜ ਟਾਈਮ ਆ, ਕੱਲ ਨੂੰ ਤੇ ਆ ਹੀ ਸਕਦੇ ਜੇ ਨਾ। ਨਹੀਂ ਨਹੀਂ, ਤੁਹਾਡੇ ਤੋਂ ਬਿਨਾਂ ਹੀ ਕੋਈ ਰੀਤੀ ਰਿਵਾਜ ਨਹੀਂ ਕਰਨਾ, ਮਾਸੀ ਵਿੱਚ ਹੋਊਗੀ ਨਾ ਤੇ ਫੇਰ ਹੀ ਆ।
ਉਹ ਤੇ ਕੋਈ ਗੱਲ ਨਹੀਂ, ਉਦਾਂ ਵੀ ਸਾਰੇ ਰਿਸ਼ਤੇਦਾਰ ਫੋਨ ਕਰਨ ਡਏ ਆ, ਕੋਈ ਆਂਦਾ ਸਾਡੇ ਕੋ ਹੋ ਜਾਓ, ਕੋਈ ਆਂਦਾ ਸਾਡੇ ਕੋ ਹੋ ਜਾਓ। ਫਿਰ ਇਹਨਾਂ ਨੂੰ ਕਹਿੰਨੀ ਆ ਵੀ ਅੱਜ ਕੇ ਰਿਸ਼ਤੇਦਾਰ ਕੋ ਹੋ ਆਓ, ਫਿਰ ਕੱਲ ਨੂੰ ਟਾਈਮ ਨਾਲ ਆ ਜਾਇਓ। ਹੁਣ ਤੁਹਾਡਾ ਕਰਕੇ ਨਾ ਗੱਲ ਕੱਲ ਤੇ ਪਾਈ ਆ। ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਮੰਮੀ, ਕੀ ਕਹਿੰਦੇ ਮਾਸੀ?
ਮਾਸੀ ਨੇ ਪੁੱਤ ਕੀ ਕਹਿਣਾ ਵਾ, ਕਹਿਣ ਡਈ ਵੀ ਅੱਜ ਟਾਈਮ ਹੈ ਨਹੀਂਗਾ, ਕਮਾਦ ਲਾਉਣ ਡਏ ਬੰਦੇ ਬਾਹਰ ਤੇ ਨਹੀਂ ਆਇਆ ਜਾਣਾ। ਸੰਦੀਪ, ਇਹਨਾਂ ਨੂੰ ਕਹਿੰਦੇ ਆ ਅੱਜ ਕੇ ਰਿਸ਼ਤੇਦਾਰ ਕੋ ਹੋ ਆਓ। ਮਾਸੀ ਤੇਰੀ ਕਹਿੰਦੀ ਆ ਕੱਲ ਨੂੰ ਮੈਂ ਟਾਈਮ ਨਾਲ ਹੀ ਆ ਜਾਊਂਗੀ, ਫੇਰ ਇਹਦੇ ਕੋਲ ਸਾਰੇ ਨਾ ਸਗਨ ਵਿਹਾਰ ਕਰਾਵਾਂਗੇ, ਕੜਾਹ ਕੜੂ ਇਹਦੇ ਕੋਲ ਬਣਵਾਵਾਂਗੇ। ਕੁਝ ਬਣਾਉਣਾ ਆਉਂਦਾ ਵੀ ਆ ਕਿ ਨਹੀਂ?
ਮੰਮੀ, ਕੰਮ ਦਾ ਤਾਂ ਮੈਨੂੰ ਪਤਾ ਨਹੀਂ ਆ, ਇਹਨੂੰ ਆਉਂਦਾ ਜਾਂ ਨਹੀਂ ਆਉਂਦਾ। ਇਹਨੇ ਮੇਰੇ ਭਰਾ ਦੀ ਬੇਇੱਜ਼ਤੀ ਕੀਤੀ ਨਾ ਗਾਣੇ ਖੇਡਣ ਬਾਰੇ, ਕੋਈ ਗੱਲ ਨਹੀਂ, ਇਹਦਾ ਬਦਲਾ ਤਾਂ ਮੈਂ ਜ਼ਰੂਰ ਲਵਾਂਗੀ। ਮੈਂ ਵੀ ਕੁਝ ਨਾ ਕੁਝ ਸੋਚਿਆ ਹੀ ਆ।
ਮੰਮੀ ਬੈਠੇ ਜੀ?
ਬੈਠੇ ਪੁੱਤ।
ਤੇ ਉਹ ਨਾ ਜੋਬਨ ਭਾਜੀ ਹੁਣਾਂ ਦਾ ਆਉਣ ਡਿਆ ਫੋਨ, ਤੇ ਉਹ ਕਹਿਣ ਡੇ ਵੀ ਸਾਡੇ ਕੋਲ ਫੇਰਾ ਮਾਰ ਜਿਓ ਅੱਜ।
ਹਾਂ। ਪੁੱਤ, ਉਦਾਂ ਤੇ ਮੇਰਾ ਇਰਾਦਾ ਸੀ ਅੱਜ ਨਾ ਚੌਂਕੇ ਚੜਾਉਣ ਦੀ ਰਸਮ ਕਰਦੇ ਆ।
ਹਾਂਜੀ। ਅੱਛਾ।
ਤੇਰੀ ਮਾਸੀ ਦਾ ਟਾਈਮ ਨਹੀਂ ਹੈਗਾ, ਉਹ ਕਹਿੰਦੀ ਮੈਂ ਅੱਜ ਆ ਨਹੀਂ ਸਕਦੀ। ਚਲ ਕੋਈ ਗੱਲ ਨਹੀਂ, ਅੱਜ ਤੁਸੀਂ ਉਧਰੋਂ ਹੋ ਆਓ ਤੇ ਕੱਲ ਨੂੰ ਚੌਂਕੇ ਚੜਾ ਲਾਂਗੇ ਫਿਰ ਆਪਾਂ।
ਠੀਕ ਆ। ਹਾਂਜੀ। ਕੋਈ ਗੱਲ ਨਹੀਂ, ਅੱਜ ਉਧਰੋਂ ਹੋਣ ਦੋ ਤੇ ਫਿਰ ਕੱਲ ਨੂੰ ਚੜਾ ਲਿਓ ਤੁਸੀਂ ਚੌਂਕੀ।
ਚੱਲ ਠੀਕ ਆ, ਹੋ ਜਾਓ ਤਿਆਰ ਤੇ ਟਾਈਮ ਨਾਲ ਚੱਲ ਜਾਓ। ਤੇ ਮੇਰੀ ਇੱਕ ਗੱਲ ਸੁਣ ਲਾ, ਟਾਈਮ ਨਾਲ ਆ ਜਾਣਾ ਵਾ, ਸਮਾਂ ਨੀਗਾ ਚੰਗਾ, ਫਿਰ ਇਹ ਨਾ ਹੋਵੇ ਅਸੀਂ ਮੂੰਹ ਚੁੱਕ ਕੇ ਤੇ ਉਡੀਕਦੇ ਰਹੀਏ ਤੁਹਾਨੂੰ।
ਹਾਂਜੀ। ਕੋਈ ਗੱਲ ਨਹੀਂ ਮੰਮੀ, ਛੇਤੀ ਆ ਜਾਂਗੇ ਅਸੀਂ।
ਚੱਲ ਉਹ ਤੇ ਤੇਰੀ ਗੱਲ ਠੀਕ ਆ, ਇੱਕ ਗੱਲ ਦਾ ਧਿਆਨ ਰੱਖੀ, ਗਾਨੇ ਖੇਡਣ ਲੱਗਿਆ ਨਾ ਤੇਰੀ ਬੇਇੱਜ਼ਤੀ ਕਰਵਾਈ ਉਹਨੇ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ। ਉਹਨੂੰ ਪਤਾ ਹੋਣਾ ਚਾਹੀਦਾ ਸੀ ਵੀ ਮੇਰਾ ਘਰ ਵਾਲਾ ਜਿੱਤਣਾ ਚਾਹੀਦਾ ਵਾ, ਤੇ ਇਹ ਨਾ ਹੋਵੇ ਜਿੱਦਾਂ ਇੱਥੇ ਬੇਇੱਜ਼ਤੀ ਕਰਵਾਈ ਆ ਉੱਥੇ ਵੀ ਉਹਨਾਂ ਦੀਆਂ ਗੱਲਾਂ ਸੁਣੀ ਜਾਵੇ। ਜੇ ਇੱਕ ਗੱਲ ਕਰਨਗੇ ਨਾ ਤਾਂ ਠੋਕ ਕੇ ਗਾੜੀ ਦੋ ਜਵਾਬ ਦੇਣੇ ਈ।
ਲਵਲੀ, ਮੇਰੇ ਦਿਲ 'ਚ ਵੀ ਇਹ ਗੱਲ ਰਿੱਝਣ ਡਈ ਆ, ਕੋਈ ਗੱਲ ਨਹੀਂ, ਇਹਦੀ ਹਿੰਮਤ ਕਿੱਦਾਂ ਹੋਈ, ਇਹਨੇ ਸਾਡੀ ਬੇਇੱਜ਼ਤੀ ਕੀਤੀ ਆ।
ਉਹ ਮਾਤਾ, ਮੇਰੇ ਦਿਲ 'ਚ ਵੀ ਇਹ ਗੱਲ ਹੈਗੀ ਆ, ਉਹ ਵੱਖਰੀ ਗੱਲ ਆ ਵੀ ਮੈਂ ਤੁਹਾਨੂੰ ਉਦੋਂ ਦਾ ਕਹਿਣ ਨਹੀਂ ਡਿਆ। ਤੇ ਯਾਰ ਦੋਸਤ ਸਾਰੇ ਮੇਰੇ ਫੋਨ ਕਰਨ ਡੇ ਆ ਵੀ ਕਿਹੜੀ ਗੱਡੀ ਆਈ ਆ ਦਾਜ 'ਚ, ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ? ਜੇ ਇਹੋ ਜਿਹਾ ਹੀ ਤੁਸੀਂ ਕਰਨਾ ਸੀ ਤੇ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਆਪਣੀ ਮਰਜ਼ੀ ਦਾ ਕਰਾ ਲੈਂਦਾ।
ਵੇ ਮੈਂ ਤਾਂ ਸਭ ਕੁਝ ਵਧੀਆ ਹੀ ਕੀਤਾ, ਬੇੜਾ ਬਹਿ ਗਿਆ ਵਿਚੋਲੇ ਦਾ। ਉਹਨੂੰ ਮੈਂ ਕਿਹਾ ਸੀ ਵਿਆਹ ਤੇ ਗੱਡੀ ਦਵਾ ਦੀ, ਲੋਕਾਂ ਦਾ ਧਿਆਨ ਹੁੰਦਾ ਵਾ ਵੀ ਮੁੰਡੇ ਦਾ ਵਿਆਹ ਕੀਤਾ ਵਾ ਤੇ ਕੀ ਆਇਆ ਵਾ। ਉਹ ਕਹਿੰਦਾ ਸੀ, ਨਹੀਂ ਛੇ ਮਹੀਨੇ ਡੀਕ ਲੋ, ਝੋਨਾ ਆ ਲੈਣ ਦੋ। ਕੋਈ ਗੱਲ ਨਹੀਂ, ਝੋਨਾ ਵੀ ਆ ਹੀ ਜਾਣਾ, ਮਹੀਨੇ ਰਹਿ ਗਏ ਚਾਰ, ਫੇਰ ਵੇਖੂੰਗੀ ਨਾ।
ਛੇ ਮਹੀਨਿਆਂ ਨੂੰ ਵੀ ਉਹਨਾਂ ਦੇਣੀ ਆ ਗੱਡੀ, ਪਹਿਲਾਂ ਦੇ ਦਿੰਦੇ।
ਆ ਕੋਈ ਗੱਲ ਨਹੀਂ, ਵਿਚੋਲਿਆਂ ਤੱਕ ਫੇਰ ਗੱਲ ਪਹੁੰਚਾਉਂਦੀ ਆ ਵੀ ਪਿੰਡ ਵਿੱਚ ਹੁਣ ਬੇਇੱਜ਼ਤੀ ਕਰਾਉਣੀ ਸਾਡੀ। ਜੇ ਦੇਣੀ ਉਹਨਾਂ ਨੇ ਨਾ ਤੇ ਦੇ ਕੇ ਜਾਣ ਜਿੱਦਣ ਲੈਣ ਆਉਣਾ ਇਹਨੂੰ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਾ, ਅੱਜ ਗੱਡੀ ਤੇ ਨਹੀਂ ਜਾਣਾ, ਮੋਟਰਸਾਈਕਲ ਤੇ ਜਾਇਓ। ਇਹਦੇ ਪੇਕਿਆਂ ਨੂੰ ਵੀ ਪਤਾ ਲੱਗੂਗਾ ਵੀ ਕੁੜੀ ਸਾਡੀ ਤੰਗੀ ਵਿੱਚ ਵਾ, ਆਉਣ ਜਾਣ ਲੱਗਿਆਂ ਤੰਗੀ ਹੁੰਦੀ ਆ। ਕੀ ਤਾਂ ਫੇਰ ਹੀ ਸੋਚ ਲੈਣਾ ਵੀ ਗੱਡੀ ਦੇ ਹੀ ਦਈਏ।
ਉਹ ਚਲੋ ਠੀਕ ਆ, ਮੋਟਰਸਾਈਕਲ ਤੇ ਚੱਲ ਜਾਨਾ ਵਾ, ਮਾਰੋ ਮੈਨੂੰ ਵੀ ਧੁੱਪੇ ਨਾਲ ਕੇ।
ਤੇ ਮਰਨਾ ਹੀ ਪੈਣਾ ਵਾ, ਤੁਹਾਡੇ ਸੁੱਖ ਵਾਸਤੇ ਡਈ ਆ ਮੈਂ, ਕਿਹੜਾ ਕੱਲੀ ਨੇ ਗੱਡੀ ਤੇ ਬਹਿ ਕੇ ਜਾਣਾ ਵਾ।
ਮੰਮੀ, ਗਲਤੀ ਤੁਹਾਡੀ ਵੀ ਆ, ਤੁਸੀਂ ਵਿਚੋਲਿਆਂ ਨੂੰ ਛਾਪ ਕਿਉਂ ਪਹਿਲਾਂ ਪਾਤੀ? ਪਹਿਲਾਂ ਗੱਡੀ ਚਾਹੀਦੀ ਸੀ, ਫਿਰ ਛਾਪ ਚਾਹੀਦੀ ਸੀ ਉਹਨਾਂ ਨੂੰ।
ਨਹੀਂ, ਤੇਰਾ ਪਿਓ ਹੀ ਮੈਨੂੰ ਕਿਸੇ ਬੰਨੇ ਨਹੀਂ ਲੱਗਣ ਦਿੰਦਾ, ਕਹਿੰਦਾ ਸੀਗਾ ਵੀ ਛਾਪ ਤੇ ਉਹਨੂੰ ਪਾਈਏ, ਕੀ ਪਤਾ ਫੇਰ ਹੀ ਉਹਨੂੰ ਸ਼ਰਮ ਆ ਜੇ।
ਤੇ ਜੇ ਵਿਚੋਲੇ ਮੁੱਕਰ ਗਏ ਤੇ ਫਿਰ ਕੀ ਕਰੋਗੇ?
ਮੁੱਕਰ ਗਏ? ਸੰਦੀਪ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜੇ ਮੁੱਕਰਨਗੇ ਨਾ, ਆ ਜਿਹੜੀ ਘਰ ਬੈਠੀ ਆ ਨਾ, ਇਹਨੂੰ ਵੀ ਉਹਨਾਂ ਦੇ ਗਾੜੀ ਗਾੜੀ ਲਾਉਂਗੀ ਵੀ ਲੈ ਜਾਓ ਉਹਨੂੰ ਨਾਲ ਹੀ।
ਮੰਮੀ, ਇਹ ਵੀ ਚਲਾਕ ਬੜੀ ਆ।
ਉਹ ਕੋਈ ਗੱਲ ਨਹੀਂ, ਜੇ ਇਹ ਚਲਾਕ ਵਾ ਨਾ, ਅਸੀਂ ਇਹਦੇ ਨਾਲੋਂ ਚਾਰ ਅੱਤੀਆਂ ਵੱਧ ਹੀ ਆ, ਘੱਟ ਨਹੀਂ।
ਕਰਦੀ ਆਪਣੀਆਂ ਮਰਜ਼ੀਆਂ ਵਾ ਇਹ।
ਦੱਸ ਦੇ ਨਹੀਂ ਸੋਹਣੀ ਲੱਗਣ ਦੀ ਆ।
ਹਾਂ ਠੀਕ ਆ, ਚੱਲੀਏ ਫਿਰ?
ਚੱਲੀਏ ਫਿਰ ਆਪਾਂ?
ਆਹੋ ਚੱਲੀਏ।
ਤੇ ਮੈਂ ਇਦਾਂ ਕਰਾਂਗੀ, ਫੋਨ ਨਾ ਲਾਦਾ ਉਹਨਾਂ ਨੂੰ।
ਆਹ ਕਰਦੇ ਉਹਨਾਂ ਨੂੰ ਫੋਨ ਵੀ ਅਸੀਂ ਤੁਰ ਪੈਣ ਲੱਗੇ ਆ ਤੇ ਜਾਣਾ ਵੀ ਸਾਨੂੰ ਮੋਟਰਸਾਈਕਲ ਤੇ ਪੈਣਾ ਵਾ।
ਹਨਾ, ਮੋਟਰਸਾਈਕਲ ਤੇ? ਗੱਡੀ ਤੇ ਚਲ ਜਾਂਦੇ ਆ।
ਉਹ ਯਾਰ ਗੱਡੀ ਥੋੜੀ ਜਿਹੀ ਨਾ ਖਰਾਬ ਹੋਈ ਆ, ਐਵੇਂ ਮੁੜ ਕੇ ਰਾਹ 'ਚ ਬੈਠੇ ਰਵਾਂਗੇ ਤੇ ਮੋਟਰਸਾਈਕਲ ਤੇ ਚੱਲ ਜਾਂਦੇ ਆ।
ਚਲੋ ਠੀਕ ਆ।
ਤੇ ਨਾਲੇ ਛੇਤੀ ਕਰ, ਅਸੀਂ ਆਉਣਾ ਵਾ ਮੁੜ ਕੇ। ਨਾਲੇ ਇੱਕ ਗੱਲ ਦਾ ਹੋਰ ਖਿਆਲ ਰੱਖੀ, ਜਿਹੜੀ ਗਾਨੇ ਵਾਲੇ ਦਿਨ ਦੀ ਮੇਰੀ ਬੇਇੱਜ਼ਤੀ ਹੋਈ ਆ ਨਾ, ਮੁੜ ਕੇ ਨਾ ਇਹ ਕੰਮ ਹੋਏ। ਤੇ ਉੱਥੇ ਵੀ ਫੋਨ ਕਰਦੀ ਕਿ ਕੋਈ ਇਦਾਂ ਦੀ ਗੱਲ ਨਾ ਕਰਿਓ ਮੈਨੂੰ।
ਬੇਇੱਜ਼ਤੀ ਹੋਈ ਆ? ਕਾਹਦੀ ਬੇਇੱਜ਼ਤੀ ਹੋਈ ਉਦੋਂ ਇਹਨਾਂ ਦੀ? ਮੈਂ ਤਾਂ ਕੁਛ ਕੀਤਾ ਹੀ ਨਹੀਂ ਆ। ਪਤਾ ਨਹੀਂ ਕੀ ਗੱਲ ਵਾ।
ਲਵਲੀ ਕਿੱਥੇ ਚੱਲਿਆ ਵਾ?
ਉਹ ਡੈਡੀ ਜੀ ਸਹੁਰੇ ਚੱਲਿਆ ਸੀ।
ਉਹ ਧਿਆਨ ਨਾਲ ਜਾਈ, ਸਾਲੀਆਂ ਮਖੌਲ ਮਖਾਲ ਕਰਦੀਆਂ ਹੁੰਦੀਆਂ ਵਾ।
ਉਹ ਮਖੌਲ ਤੇ ਡੈਡੀ ਜੀ ਉਹਨਾਂ ਚੰਗਾ ਕੀਤਾ ਵਾ, ਮੋਟਰਸਾਈਕਲ ਤੇ ਜਾਣਾ ਪੈਣ ਡਿਆ ਵਾ।
ਤੇ ਤੁਸੀਂ ਗੱਡੀ ਲੈ ਜਾਓ। ਹਾਂ।
ਉਹ ਗੱਡੀ ਮਾਤਾ ਬੈਠੀ ਅੰਦਰ, ਉਹਨੂੰ ਪੁੱਛੋ ਜਾ ਕੇ, ਉਹ ਕਹਿੰਦੀ ਗੱਡੀ ਤੇ ਨਹੀਂ ਜਾਣਾ।
ਕਿਉਂ ਜਾਣਾ ਕਿਉਂ ਨਹੀਂ ਆ?
ਮੈਨੂੰ ਨਹੀਂ ਗਾ ਇਹ ਗੱਲ ਦਾ ਪਤਾ।
ਠੀਕ ਆ ਨਾ?
ਚੰਗਾ ਪੁੱਤ, ਧਿਆਨ ਨਾਲ ਜਾਇਓ।
ਹਾਂਜੀ।
ਰਮਨ, ਇੱਕ ਮਿੰਟ ਮੇਰੀ ਗੱਲ ਸੁਣ, ਅੰਦਰ ਆ।
ਹੁਣ ਕਿਹੜੀ ਗੱਲ ਕਰਨੀ ਤੁਸੀਂ ਮੇਰੇ ਨਾਲ?
ਆਇਆ ਦੱਸਦਾ ਤੈਨੂੰ।
ਚਲੋ।
ਮੇਰੀ ਗੱਲ ਸੁਣੋ ਆ, ਉਹ ਖਾਣ ਨੂੰ ਵੀ ਖੜਨਾ ਵਾ, ਪਹਿਲੀ ਵਾਰ ਜਾਣਾ ਵਾ ਆਪਾਂ।
ਹਾਂ। ਉਹ ਰਹਿਣ ਦੇ ਗਾਂ ਖਾਣ ਨੂੰ ਉੱਥੇ ਕੀ ਖੜਨਾ ਵਾ, ਕੁਛ ਨਹੀਂ ਹੁੰਦਾ, ਐਦਾਂ ਚੱਲ ਜਾਂਦੇ ਆ।
ਉਹ ਨਹੀਂ ਨਹੀਂ, ਚੰਗੇ ਨਹੀਂ ਲੱਗੀਦਾ ਹੈਗਾ ਵੀ।
ਉਹ ਦੱਸ ਉੱਥੇ ਕਿਹੜਾ ਕੋਈ ਨਿਆਣਾ ਵਾ ਜਿਹੜਾ ਖਾਣ ਨੂੰ ਖੜਨਾ ਵਾ।
ਚੱਲ ਵੇਖ ਲਓ ਮਰਜ਼ੀ ਫਿਰ ਆਪਣੀ।
ਉਹ ਮਰਜ਼ੀ ਕਾਹਦੀ ਵੇਖਣੀ ਆ, ਜੇ ਤੇ ਲੈਣਾ ਵਾ ਕੁਛ ਤੇ ਖਿਲਾਰ ਦਿੰਦਾ ਮੈਂ, ਉਹ ਗਾੜੀ ਹੈਗੀ ਆ ਦੁਕਾਨ।
ਉਹ ਆ ਦੋ ਸੌ ਰੁਪਈਆ ਹੀ ਉਹ ਜੋ ਲੈਣਾ ਵਾ ਲੈ ਵਾ, ਥੋੜਾ ਹੀ ਲਿਆਈ ਸਮਾਨ ਜਿਹੜਾ ਵੀ ਲਿਆਉਣਾ ਵਾ, ਨਾ ਕੋਈ ਨਿਆਣਾ ਨਾ ਲੈਣ ਨਾ ਦੇਣ ਤੇ ਉੱਥੇ।
ਦੱਸੋ ਕਿਹੜੀ ਗੱਲ ਕਰਨੀ ਸੀ ਮੇਰੇ ਨਾਲ?
ਉਹ ਦੱਸਣਾ ਕੀ ਆ, ਨਿਆਣੇ ਗਏ ਮੋਟਰਸਾਈਕਲ ਤੇ ਤੇ ਉਹਨਾਂ ਨੂੰ ਗੱਡੀ ਤੇ ਨਹੀਂ ਭੇਜ ਸਕਦੀ ਤੂੰ?
ਤੇ ਫਿਰ ਕੀ ਹੋ ਗਿਆ, ਪਿੱਛੇ ਗੱਡੀ ਤੇ ਜਾਂਦੀ ਸੀ ਉਹ।
ਨਹੀਂ ਜਾਂਦੀ ਤਾਂ ਸਾਡੇ ਕੋਲ ਤਾਂ ਹੈਗੀ ਕਿ ਨਹੀਂ?
ਸਾਡੇ ਕੋਲ ਤਾਂ ਹੈਗੀ ਆ, ਪਰ ਵੇਖ ਕੇ ਕੀਤਾ ਉਹਨਾਂ ਨੂੰ ਸ਼ਰਮ ਆ ਜੇ ਵੀ ਧੀ ਨੂੰ ਗੱਡੀ ਦੇ ਦਈਏ। ਹੋਰ ਦਿੱਤਾ ਹੀ ਨੰਗਾ ਨੇ ਕੀ ਆ? ਜਿਹੜੀਆਂ ਮਿਲਣੀਆਂ ਕੀਤੀਆਂ ਉਹ ਵੀ ਸਰੋਪੇ ਪਾਤੇ ਸੀ ਗਲਾਂ 'ਚ।
ਪਰ ਰਮਨ, ਸਾਡੇ ਘਰ ਮਹਾਰਾਜ ਦੇ ਦਿੱਤਾ ਸਭ ਕੁਛ ਵਾ, ਫਿਰ ਤੂੰ ਇੱਦਾਂ ਦੀਆਂ ਗੱਲਾਂ ਕਰਨ ਡਈ ਆ।
ਫਿਰ ਉਹਨਾਂ ਫੋਕੀਆਂ ਫੜਾਂ ਕਿਉਂ ਮਾਰੀਆਂ ਵੀ ਸਿੰਪਲ ਵਿਆਹ ਕਰ ਲੈਣ ਤੇ ਗੱਡੀ ਦੇ ਦਾਂਗੇ? ਉਦੋਂ ਹੀ ਚੁੱਪ ਕੀਤੇ ਰਹਿੰਦੇ।
ਉਹ ਫੋੜ ਫਾੜ ਉਹਨਾਂ ਨੇ ਕੋਈ ਨਹੀਂ ਸੀ ਮਾਰੀ।
ਫਿਰ ਵਿਚੋਲਾ ਆਪਣੇ ਕੋਲੋਂ ਕਰਦਾ ਸੀ?
ਤੇ ਵਿਚੋਲਾ ਕਰਦਾ ਹੋਊਗਾ ਆਪਣੇ ਕੋਲ ਹੀ ਫਿਰ।
ਤੇ ਜੇ ਆਪਣੇ ਕੋਲੋਂ ਕਰਦਾ ਹੋਊ ਤਾਂ ਫਿਰ ਕੋਲੋਂ ਲੈ ਕੇ ਦਊਗਾ, ਉਹਦੇ ਨਾਲ ਵੀ ਗੱਲ ਕਰ ਲੂੰਗੀ ਮੈਂ।
ਤੂੰ ਕਾਰ ਲੈਣੀ ਲੈਣੀ ਜ਼ਰੂਰੀ?
ਮੈਂ ਲੈਣੀ ਆ ਘਰ, ਚਾਹੀਦੀ ਆ। ਲਾਗੇ ਛਾਗੇ ਮੇਰਾ ਨੱਕ ਨਹੀਂ ਰਹਿੰਦਾ, ਲੋਕੀ ਗੱਲਾਂ ਕਰਦੇ ਆ ਵੀ ਤੇਰਾ ਪੁੱਤ ਨਾ ਤਨਖਾਹ ਲੈਂਦਾ ਵਾ, ਨੌਕਰੀ ਕਰਦਾ ਵਾ, ਕੀ ਐ ਦਾਜ ਵਿੱਚ?
ਉਹ ਮੇਰੀ ਗੱਲ ਸੁਣ, ਤੇਰਾ ਮੁੰਡਾ ਲੈਣਾ ਸੱਤਰ ਹਜ਼ਾਰ, ਲੋਕਾਂ ਦੇ ਲੱਖ ਲੱਖ ਲੈਣ ਡੇ ਆ ਤੇ ਲੋਕੀ ਚੁੰਨੀ ਚੜਾ ਕਰਦੇ ਆ, ਪਹਿਲੋਂ ਗੱਲ ਕਰਨ ਤੇ ਵੀ ਅਸੀਂ ਲੈਣਾ ਕੱਖ ਨਹੀਂ।
ਮੈਨੂੰ ਲੋਕਾਂ ਦਾ ਠੇਕਾ ਨਹੀਂਗਾ, ਮੈਂ ਆਪਣੇ ਘਰ ਵੱਲ ਵੇਖਣਾ ਵਾ।
ਕਰ ਫਿਰ ਤੂੰ ਆਪਣੀ ਮਰਜ਼ੀ।
ਕੋਈ ਗੱਲ ਨਹੀਂ, ਕਰ ਲੂੰਗੀ। ਇਹ ਵੇਖ ਕਿੱਡੇ ਸਲਾਹਾਂ ਦੇਣ ਲੱਗੇ ਆ, ਲੋਕਾਂ ਦੇ ਲੱਖ ਲੱਖ ਲੈਣ ਡਏ ਆ। ਜੇ ਏਦਾਂ ਚੁੱਪ ਹੀ ਕੀਤੀ ਰਹੀ ਇਹਨਾਂ ਦੇ ਸਿਰ ਤੇ ਚੜ ਜਾਣਾ। ਏਦਾਂ ਕਰਦੀ ਆ, ਵਿਚੋਲੇ ਨੂੰ ਕਰਦੀ ਆ ਫੋਨ ਕਿ ਦੱਸਿਆ ਉਹਨਾਂ ਨੂੰ ਕਿ ਨਹੀਂ ਦੱਸਿਆ। ਉਦੋਂ ਤੂੰ ਉਂਗਲ ਝੱਟ ਗਾਂਹ ਕਰ ਲਈ ਸੀ ਵੀ ਛਾਪ ਪੈ ਜੇ ਮੈਨੂੰ। ਹੁਣ ਸਾਡਾ ਕੰਮ ਕਿੰਨੇ ਕਰਨਾ ਵਾ? ਨਾਲੇ ਕੁੜੀ ਵੀ ਬਥੇਰੀ ਤੇਜ਼ ਵਾ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਨਾ ਫਿਕਰ ਨਾ ਕਰਿਆ ਕਰੋ ਇੰਨਾ। ਤੁਹਾਨੂੰ ਮੈਂ ਕਿਹਾ ਤਾਂ ਹੈਗਾ ਆ ਕਿ ਟੈਨਸ਼ਨ ਨਾ ਲਓ ਤੁਸੀਂ, ਗੱਡੀ ਤੁਹਾਨੂੰ ਮਿਲ ਜਾਣੀ ਆ। ਮੇਰੀ ਗੱਲ ਹੋਈ ਆ ਉਹਨਾਂ ਨਾਲ। ਕੋਈ ਗੱਲ ਨਹੀਂ, ਹੁਣ ਵਿਆਹ ਕਰਕੇ ਹਟੇ ਆ, ਥੋੜ੍ਹਾ ਜਿਹਾ ਟਾਈਮ ਦਿਓ ਅਤੇ ਗੱਡੀ ਤੁਹਾਨੂੰ ਮਿਲ ਜਾਏਗੀ ਭੈਣ ਜੀ। ਮੈਂ ਤਾਂ ਪਹਿਲੇ ਵੀ ਤੁਹਾਨੂੰ ਕਿਹਾ ਆ। ਹਾਂਜੀ ਹਾਂਜੀ, ਨਾ ਨਾ ਫਿਕਰ ਨਾ ਕਰਿਆ ਕਰੋ ਜ਼ਿਆਦਾ, ਠੀਕ ਆ। ਚਲੋ ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ।
ਕਿਹਦਾ ਫੋਨ ਸੀ?
ਫੋਨ ਕੀ ਪਰਮੀਤ, ਰਮਨ ਭੈਣ ਜੀ ਦਾ ਫੋਨ ਆਉਣ ਡਿਆ। ਉਹੀ ਗੱਲਾਂ ਜਿਹੜੀਆਂ ਘਰ ਗਿਆ ਉਹਨੂੰ ਕਹਿੰਦੀ ਆ ਨਾ, ਗੱਡੀ ਗੱਡੀ ਗੱਡੀ, ਉਹੀ ਹੁਣ ਮੈਨੂੰ ਚੇਤਾ ਕਰਾਉਣ ਦੀ ਫੋਨ ਕਰਕੇ ਫੇਰ।
ਹਾਂਜੀ।
ਮੈਂ ਕਿਹਾ ਭਾਜੀ ਨੂੰ ਮੈਂ ਚੇਤਾ ਕਰਾ ਦਿਆਂ, ਗੱਡੀ ਦੀ ਗੱਲ ਹੋਈ ਆ ਉਹਨਾਂ ਨਾਲ।
ਅੱਛਾ।
ਤੇ ਮੈਂ ਤੇ ਕਿਹਾ, ਮੈਂ ਕਿਹਾ ਭੈਣ ਜੀ ਤੁਸੀਂ ਫਿਕਰ ਨਾ ਕਰੋ। ਹੁਣ ਪਰਮੀਤ ਮੈਂ ਦੱਸ ਕੀ ਕਰਾਂ? ਮੈਂ ਸੋਚਿਆ ਸੀ ਕਿ ਵਿਆਹ ਹੋ ਜਾਏਗਾ ਨਾ ਤੇ ਬਾਅਦ 'ਚ ਇਹਨਾਂ ਨੂੰ ਚੇਤਾ ਭੁੱਲ ਜਾਣਾ। ਤੇ ਮੁੰਡਾ ਮੁਲਾਜ਼ਮ ਆ, ਗੱਡੀ ਇਹਨਾਂ ਕੋਲ ਘਰ ਖਲੋਤੀ ਆਪਣੀ, ਇਹਨਾਂ ਨੂੰ ਗੱਡੀ ਦੀ ਕੀ ਲੋੜ ਆ? ਤੇ ਚਲੋ ਲੋਕੀ ਕਰਦੇ ਹੀ ਆ ਨਾ ਵੀ ਸਾਨੂੰ ਗੱਡੀ ਚਾਹੀਦੀ ਆ ਜਾਂ ਨਹੀਂ ਚਾਹੀਦੀ। ਮੈਂ ਤਾਂ ਇੱਦਾਂ ਸੋਚਿਆ ਸੀ ਵੀ ਉੱਦਾਂ ਹੀ ਕਰਦੇ ਆ। ਉਹ ਹੁਣ ਮਗਰ ਹੀ ਪੈ ਗਈ ਭੈਣ ਜੀ ਤੇ। ਜਿੰਨੀ ਵਾਰੀ ਅਸੀਂ ਗਏ ਆ ਉਨੀ ਵਾਰੀ ਬਾਹਰ ਪਿੱਛੇ ਮਗਰ ਆ ਆ ਕੇ ਚੇਤਾ ਕਰਾਉਣ ਡਈ ਗੱਡੀ ਵੱਲੋਂ। ਹੁਣ ਸਪੈਸ਼ਲ ਫੋਨ ਵੀ ਕੀਤਾ। ਮੈਂ ਨਾ ਸਗੋਂ ਜੋਬਨ ਹੁਣਾਂ ਨੂੰ ਨਾ ਬੁਝਾਰਤ ਪਾਈ ਸੀ, ਤੇ ਉਹ ਹੁਣ ਨਹੀਂ ਪੈਰ ਲਾਉਣ ਡੇ ਦੇ, ਤੇ ਪੈਰ ਵੀ ਕਿੱਥੋਂ ਲਾਵੇ ਵਿਚਾਰਾ, ਪਿਓ ਸਿਰ ਤੇ ਨਹੀਂ ਆ। ਤੇ ਉਹਨੇ ਮਸਾਂ ਵਿਚਾਰੇ ਨੇ ਵਿਆਹ ਕੀਤਾ, ਤੇ ਹੁਣ ਉਹਨੂੰ ਮੈਂ ਕਿੰਨਾ ਕੁ ਜ਼ੋਰ ਲਾਵਾਂ ਕਿ ਨਹੀਂ ਤੂੰ ਗੱਡੀ ਦੇ, ਗੱਡੀ ਦੇ। ਇਹਨਾਂ ਨੂੰ ਮੈਂ ਕਹਿਣ ਡਿਆ ਕਿ ਕੁਛ ਛੇ ਮਹੀਨੇ ਰੁਕ ਜਾਓ ਤੇ ਚਲੋ ਮੁੰਡੇ ਦਾ ਹੱਥ ਸੌਖਾ ਹੋ ਜਾਏਗਾ, ਤੇ ਚਲੋ ਮੈਂ ਵੀ ਉਹਨਾਂ ਨੂੰ ਕਵਾਂਗਾ, ਜ਼ੋਰ ਪਾਵਾਂਗਾ ਤੇ ਗੱਡੀ ਦਵਾ ਦਾਂਗਾ ਤੁਹਾਨੂੰ। ਇਹ ਹੁਣ ਮਗਰ ਹੀ ਪੈ ਗਈ ਆ ਫੋਨ ਤੇ ਫੋਨ। ਜੇ ਜਾਂਦੇ ਆ ਤੇ ਤਾਂ ਗੱਡੀ ਵੱਲੋਂ ਕਹਿਣ ਲੱਗ ਪੈਂਦੇ ਆ। ਜੇ ਹੁਣ ਫੋਨ ਵੀ ਕਰਤਾ ਅੱਜ ਸਪੈਸ਼ਲ ਕਿ ਹੋਈ ਭਾਜੀ ਤੁਹਾਡੀ ਗੱਲ ਉਹਨਾਂ ਨਾਲ। ਮੈਂ ਤੇ ਪਰਮੀਤ ਉਲਟਾ ਫਸ ਗਿਆ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਉਹਨਾਂ ਨਾਲ ਗੱਡੀ ਦੀ ਗੱਲ ਕਲੀਅਰ ਕਰ ਲਓ। ਹੁਣ ਤੁਸੀਂ ਉਦੋਂ ਬੁਝਾਰਤਾਂ ਦੀਆਂ ਪਾ ਛੱਡੀਆਂ, ਹੁਣ ਜੋਬਨ ਮੰਨਦਾ ਨਹੀਂ ਹੈ ਤੇ ਉਹ ਹੁਣ ਗੱਡੀ ਵਾਲੀ ਗੱਲ ਨਹੀਂ ਛੱਡਣ ਦੇ, ਤੇ ਗੱਡੀ ਕਿੱਥੋਂ ਦੇਣੀ ਹੈ? ਤੇ ਜੇ ਅੱਗੋਂ ਉਹਨਾਂ ਨੇ ਕੁੜੀ ਨੂੰ ਤੰਗ ਕੀਤਾ ਤਾਂ ਫਿਰ ਕੀ ਕਰਾਂਗੇ? ਉਦੋਂ ਤੁਹਾਨੂੰ ਛਾਪ ਦੀ ਪਈ ਸੀ ਵੀ ਛਾਪ ਪੈ ਜਾਏਗੀ ਮੈਨੂੰ।
ਉਹ ਗੱਲ ਛਾਪਦੀ ਨਹੀਂ ਹੈ ਪਰਮੀਤ। ਮੈਂ ਤੇ ਇਹ ਸੋਚਦਾ ਸੀ ਕਿ ਕੁੜੀ ਚੰਗੇ ਘਰ ਚੱਲ ਜੇਗੀ, ਮੁੰਡਾ ਮੁਲਾਜ਼ਮ ਹੈ ਤੇ ਨਾਲੇ ਉੱਦਾਂ ਵੀ ਵੱਸਦੇ ਆ। ਤੇ ਗੱਡੀ ਦੀ ਤੇ ਮੇਰੇ ਦਿਲ 'ਚ ਗੱਲ ਹੀ ਕੋਈ ਨਹੀਂ ਸੀ ਕਿ ਇਹਨਾਂ ਨੂੰ ਗੱਡੀ ਚਾਹੀਦੀ ਆ, ਕਿਉਂ ਗੱਡੀ ਉਹਨਾਂ ਦੇ ਘਰ ਆਪ ਖਲੋਤੀ ਆ, ਘਰੋਂ ਸੌਖੇ ਨੇ, ਪੈਲੀ ਬੰਨਾ ਵੀ ਹੈਗਾ ਆ। ਠਾਕੇ ਤੱਕ ਤੇ ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਗੱਡੀ ਵੱਲੋਂ। ਉਹਦੇ 'ਚੋਂ ਠਾਕਾ ਲੱਗ ਗਿਆ, ਉਧਰੋਂ ਵਿਆਹ ਵਾਲੇ ਦਿਨ ਲਾਗੇ ਆਏ ਆ ਤੇ ਇਹਨਾਂ ਨੇ ਗੱਡੀ ਦੀ ਡੋਣੀ ਲਾਤੀ ਕਿ ਭਾਜੀ ਸਾਨੂੰ ਗੱਡੀ ਚਾਹੀਦੀ ਆ। ਤੇ ਮੈਂ ਕਹਿ ਰਿਹਾ ਕੋਈ ਗੱਲ ਨਹੀਂ ਭੈਣ ਜੀ, ਹੁਣ ਪਹਿਲੇ ਤੇ ਮੈਂ ਉਹਨਾਂ ਨੂੰ ਕਿਹਾ ਨਹੀਂ ਗੱਡੀ ਵੱਲੋਂ, ਤੇ ਕੋਈ ਨਹੀਂ ਤੁਸੀਂ ਵਿਆਹ ਹੋ ਲੈਣ ਦਿਓ, ਤੁਹਾਨੂੰ ਬਾਅਦ 'ਚ ਗੱਡੀ ਦਵਾ ਦਿਆਂਗੇ। ਮੈਂ ਤੇ ਇਹ ਸੋਚਿਆ ਸੀ ਕਿ ਇਹਨਾਂ ਨੂੰ ਕਿਹੜੀ ਗੱਡੀ ਦੀ ਲੋੜ ਹੈ, ਤੇ ਇਹਨਾਂ ਨੇ ਤੇ ਚਾਹੀਦੀ ਨਹੀਂ ਗੱਡੀ ਇਹਨਾਂ ਨੂੰ, ਇਹ ਤੇ ਉੱਦਾਂ ਹੀ ਕਰਨ ਡੇ ਦੇ ਆ।
ਉਹ ਤਾਂ ਗੱਲ ਠੀਕ ਆ।
ਮੈਨੂੰ ਥੋੜ੍ਹਾ ਪਤਾ ਸੀ ਕਿ ਉਹ ਮਗਰ ਹੀ ਪੈ ਜਾਣਾ ਉਹਨਾਂ ਨੇ ਮੇਰੇ।
ਇਸ ਚੀਜ਼ ਦਾ ਨਾ ਹੁਣ ਇੱਕੋ ਹੀ ਹੱਲ ਆ, ਤੁਸੀਂ ਨਾ ਲਵਲੀ ਨਾਲ ਗੱਲ ਕਰਕੇ ਵੇਖੋ, ਉਹ ਪੜ੍ਹਿਆ ਲਿਖਿਆ, ਕੀ ਪਤਾ ਤੁਹਾਡੀ ਗੱਲ ਸਮਝ ਹੀ ਜਾਵੇ।
ਮੈਂ ਵੀ ਇਹੋ ਸੋਚਣ ਡਿਆ ਕਿ ਰਮਨ ਭੈਣ ਜੀ ਨਾਲ ਮੱਥਾ ਖਪਾਈ ਕਰਨ ਨਾਲੋਂ ਨਾ ਸਾਨੂੰ ਨਾ ਸਿੱਧੀ ਲਵਲੀ ਨਾਲ ਹੀ ਗੱਲ ਕਰਨੀ ਚਾਹੀਦੀ ਆ। ਚੱਲ ਕੋਈ ਨਹੀਂ, ਅੱਜ ਗਏ ਦੇ ਆ ਪਿੰਡ ਜੋਬਨ ਹੋਣਾ ਕੋਲ, ਤੇ ਉਧਰੋਂ ਆਉਂਦੇ ਆ ਨਾ ਤੇ ਫਿਰ ਮੈਂ ਲਵਲੀ ਨੂੰ ਮਿਲਣਾ, ਲਵਲੀ ਨਾਲ ਕਰਨਾ ਗੱਲ।
ਹਾਂਜੀ।
ਆਖਰ ਮੁੰਡਾ ਮੁਲਾਜ਼ਮ ਹੈ, ਬਾਹਰ ਅੰਦਰ ਫਿਰਿਆ ਤੁਰਿਆ, ਤੇ ਉਹਨੂੰ ਵੀ ਤੇ ਸਮਝ ਆ ਸਾਰੀ।
ਆਹੋ, ਨਹੀਂ ਤੁਸੀਂ ਉਹਨੂੰ ਸਮਝਾਓ, ਉਹਨੇ ਸਮਝ ਜਾਣਾ ਆ।
ਹੂੰ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਆ ਭਾਜੀ, ਠੀਕ ਠਾਕ ਜੀ?
ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ ਭਾਬੀ।
ਵਧੀਆ ਵਧੀਆ।
ਅੱਛਾ ਭਾਜੀ।
ਸਤਿ ਸ਼੍ਰੀ ਅਕਾਲ ਪਿੰਦਰ।
ਸਤਿ ਸ਼੍ਰੀ ਅਕਾਲ ਪਿੰਦਰ। ਸਤਿ ਸ਼੍ਰੀ ਅਕਾਲ ਬੜੇ ਸੋਹਣੇ ਲੱਗਣ
ਮੋਟਰਸਾਈਕਲ ਸਾਈਡ ਤੇ ਕਰਨਾ ਸ਼ਾਮੀ।
ਉਹ ਕੋਈ ਗੱਲ ਨੀ, ਰਹਿਣ ਦੋ ਭਾਵੇਂ ਇੱਥੇ ਹੀ।
ਡੇ ਜੇ। ਆਜੋ, ਗਰਮੀ ਬੜੀ ਆ।
ਬੈਠੋ ਰੁਪਿੰਦਰ, ਤੇ ਮੈਂ ਨਾਲੇ ਪਾਣੀ ਲਿਆਵਾਂ ਤੇ ਮੰਮੀ ਨੂੰ ਭੇਜਣੀ ਆ।
ਆ ਜਾਓ, ਪਾਣੀ ਲੈ ਕੇ ਆਓ ਪਹਿਲਾਂ।
ਅੰਦਰੇ ਬੈਠੇ ਤੁਹਾਨੂੰ ਉਡੀਕਣ ਦੇ ਸੀ।
ਹੋਰ ਭਾਜੀ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ, ਆਪਣੀ ਸੁਣਾਓ ਤੁਸੀਂ?
ਕੋਈ ਮੁਸ਼ਕਲ ਤਾਂ ਨਹੀਂ ਹੋਈ ਆਉਣ 'ਚ?
ਨਾ ਨਾ, ਮੁਸ਼ਕਲ ਕਾਹਦੀ ਹੋਣੀ।
ਠੀਕ ਹੈ ਠੀਕ ਹੈ। ਹੋਰ ਪਿੰਦਰ ਤੁਸੀਂ ਸੁਣਾਓ?
ਹਾਂਜੀ ਵਧੀਆ ਵੀਰ ਜੀ, ਠੀਕ ਠਾਕ ਆ।
ਚਲੋ ਵਧੀਆ। ਸਹੁਰਾ ਪਰਿਵਾਰ ਠੀਕ ਵਾ?
ਸਭ ਵਧੀਆ, ਠੀਕ ਨੇ।
ਚਲੋ ਵਧੀਆ ਵਧੀਆ। ਆ ਮੰਮੀ ਵੀ ਆ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਠੀਕ ਠਾਕ, ਤੂੰ ਸੁਣਾ?
ਆ ਜਾਓ, ਮੈਂ ਇੱਥੇ ਆ ਜਾਓ।
ਹਾਂਜੀ ਹਾਂਜੀ
ਮੰਮੀ ਤੇ ਬੜੇ ਦਿਨਾਂ ਦਾ ਜ਼ੋਰ ਪਾਉਣ ਡੇ ਸੀ, ਕਹਿੰਦੇ ਸੱਦੋ ਹੀ ਸੱਦੋ ਕਿਸੇ ਨਾ ਕਿਸੇ ਦਿਨ ਉਹਨਾਂ ਨੂੰ।
ਅੱਛਾ ਅੱਛਾ।
ਇੰਦਰ, ਹੋਰ ਸੁਣਾ ਪੁੱਤ, ਠੀਕ ਠਾਕ ਸਭ?
ਹਾਂਜੀ ਅੰਮੀ ਜੀ, ਵਧੀਆ, ਸਭ ਠੀਕ ਨੇ। ਤੁਸੀਂ ਦੱਸੋ, ਸਿਹਤਾਂ ਠੀਕ ਆ?
ਠੀਕ ਆ ਪੁੱਤ।
ਚਲੋ ਠੀਕ ਹੀ ਚਾਹੀਦਾ ਆ।
ਜੀ ਲੱਗਾ ਏ?
ਹਾਂਜੀ।
ਹੈਲੋ ਰੁਪਿੰਦਰ।
ਲਓ ਵੀਰ ਜੀ।
ਪੀਓ ਤੁਸੀਂ ਪੀਓ, ਕੋਈ ਨਹੀਂ। ਹੋਰ ਹੋਰ ਭਾਜੀ ਛੁੱਟੀ ਕਿੰਨੀ ਕੁ ਰਹਿ ਗਈ?
ਛੁੱਟੀ ਭਾਜੀ ਥੋੜ੍ਹੀ ਰਹਿ ਗਈ ਆ, ਪੰਦਰਾਂ ਵੀਹਾਂ ਦਿਨਾਂ ਦੀ।
ਠੀਕ ਹੈ ਠੀਕ ਹੈ। ਆਹੋ, ਤੇ ਫਿਰ ਸਾਰੇ ਭੈਣ ਭਰਾਵਾਂ ਕੋਲ ਜਾਣਾ, ਯਾਰ ਦੋਸਤ ਵੀ ਫੋਨ ਕਰਦੇ ਹੋਣੇ ਆ।
ਹਾਂਜੀ। ਹੋਇਆ, ਉਹਨਾਂ ਦੇ ਫੋਨ ਫਾਨ ਆਉਂਦੇ ਆ ਇੱਦਾਂ ਹੀ ਰੋਜ਼, ਕਦੀ ਕਿਤੇ ਕਦੀ ਕਿਤੇ।
ਉਹ ਇਦਾਂ ਹੀ ਹੁਣ ਆਹ ਛੁੱਟੀ ਤੁਹਾਡੀ ਇਦਾਂ ਹੀ ਲੰਘ ਜਾਣੀ ਮੈਨੂੰ ਲੱਗਦਾ।
ਹਾਂਜੀ, ਇੱਦਾਂ ਹੀ ਕਿ। ਚਲੋ, ਕੰਮ 'ਤੇ ਵੀ ਜਾਣਾ ਪੈਣਾ ਫਿਰ।
ਚਲੋ ਕੋਈ ਗੱਲ ਨਹੀਂ, ਹੁਣ ਜਾਣਾ ਆਉਣਾ ਪੈਂਦਾ, ਕੀ ਕਰਨਾ। ਹਾਂਜੀ।
ਹਾਂਜੀ।
ਪੁੱਤ, ਸੱਸ ਮਾਂ ਨਾਲ ਕੰਮ ਕਰਾਉਂਦੀ ਹੁੰਦੀ ਕਿ ਨਹੀਂ?
ਹਾਂਜੀ ਅੰਮੀ ਜੀ, ਪਰ ਹਾਲੇ ਡਾਉਂਦੇ ਨਹੀਂ ਹੈਗੇ ਉਹ।
ਚੱਲ ਪੁੱਤ, ਕਰਾ ਲਿਆ ਕਰ, ਆਖੇ ਲੱਗੀ ਦਾ ਹੋਈਦਾ ਚੰਗਾ। ਇਹ ਨਹੀਂ ਆਖਣਾ ਵੀ ਮੈਂ ਆਖੇ ਨਹੀਂ ਲੱਗਣਾ, ਜਿਹੜਾ ਕੋਈ ਕੰਮ ਕਹੇ ਉਸੇ ਵੇਲੇ ਕਰਨਾ।
ਹਾਂਜੀ, ਨਹੀਂ ਉਹ ਤੇ ਹੈ ਹੀ ਆ। ਅੱਜ ਉਹਦਾ ਚੌਂਕੇ ਚੜਾਉਣਾ ਸੀ ਤੇ ਉਹ ਫਿਰ ਆਪਾਂ ਇੱਧਰ ਨੂੰ ਆ ਗਏ ਤੇ ਉਹਦਾ ਕਰਕੇ ਫਿਰ ਥੋੜਾ ਜਿਹਾ।
ਅੱਛਾ। ਜਿਹੜੀ ਗੱਲ ਦਾ ਨਾ ਪਤਾ ਲੱਗੇ ਪੁੱਛ ਲੈਣਾ ਸੱਸ ਮਾਂ ਨੂੰ।
ਹਾਂਜੀ ਹਾਂਜੀ।
ਹਾਂ, ਜੀ ਜੀ ਕਰਕੇ ਬੋਲਣਾ ਸਾਰਿਆਂ ਨੂੰ।
ਨਹੀਂ ਕੋਈ ਗੱਲ ਨਹੀਂ ਅੰਮੀ ਜੀ।
ਹਾਂ, ਤੂੰ ਨਹੀਂ ਕਿਸੇ ਨੂੰ ਬੋਲਣਾ, ਹਾਂ ਤੁਸੀਂ ਬੋਲਣਾ ਵਾ।
ਹਾਂਜੀ।
ਹੈਂ, ਪਿਆਰ ਦੇ ਨਾਲ ਗੱਲ ਕਰਨੀ ਸਾਰਿਆਂ ਨਾਲ, ਜੀ ਤੋਂ ਬਗੈਰ ਨਹੀਂ ਕਿਸੇ ਨੂੰ ਬੋਲਣਾ।
ਠੀਕ ਆ।
ਜੋਤ, ਤੁਸੀਂ ਬਣਾਓ ਹਾਂ ਚਾਹ ਘੁੱਟ। ਫੜੋ ਭਾਜੀ, ਲੈ ਲਓ ਰੁਪਿੰਦਰ। ਹਲੋ।
ਰੁਪਿੰਦਰ, ਆਓ, ਮੈਂ ਕਹਿੰਦੀ ਉੱਧਰ ਬੈਠੀ ਹੈ ਘੜੀ।
ਹਾਂਜੀ।
ਮੰਮੀ ਆ ਜਾਓ ਤੁਸੀਂ ਵੀ, ਤੁਸੀਂ ਕਰੋ ਗੱਲਾਂ ਬਾਤਾਂ ਇੱਥੇ।
ਕੋਈ ਨਹੀਂ ਕੋਈ ਨਹੀਂ, ਜਾਓ।
ਸੰਦੀਪ।
ਆ ਗਏ?
ਕਿੱਥੇ ਗਏ ਸਾਰੇ? ਲੱਭਣ ਕੋਈ ਨਹੀਂ ਡਿਆ।
ਜਾਣਾ ਕਿੱਥੇ ਆ, ਉਹ ਦੋਵੇਂ ਜੀ ਗਏ ਫੇਰਾ ਪਾਉਣ ਤੇ ਮੰਮੀ ਹੁਣੀ ਵੀ ਅੰਦਰ ਬੈਠੇ ਆ ਖਿੱਚ ਕੱਪ ਕੇ ਵਿਚਾਰੇ।
ਅੱਛਾ। ਕਿਹੜੀ ਗੱਲੋਂ?
ਖਿਜਣਾ ਕਾਹਤੋਂ ਹੀ, ਚੰਗਾ ਭਲਾ ਤੁਹਾਨੂੰ ਪਤਾ ਹੀ ਆ ਕਿ ਉਦਣ ਕੀ ਕੀਤਾ ਸੀ ਇਹਨੇ।
ਕਰਨਾ ਉਹਨੇ ਕੀ ਸੀ? ਇਹਦੀ ਮਾਂ ਨੇ ਮਾਸਾ ਅਕਲ ਨਹੀਂ ਦਿੱਤੀ ਕਿਤੇ।
ਉਹ ਤੇ ਖੁਸ਼ੀ ਬੜੀ ਸੀ ਕਿ ਮੈਂ ਜਿੱਤ ਗਈ ਆ।
ਇਹ ਤੈਨੂੰ ਆਪ ਚਾਹੀਦਾ ਨਾ ਕਿ ਲਵਲੀ ਨੂੰ ਜਿੱਤਣ ਦਿੰਦੀ।
ਜਿੱਤਣ ਦੇਣਾ ਸੀ ਉਹਨੇ।
ਨਾਲੇ ਬੜਾ ਰੌਲਾ ਪਾਇਆ ਇਹਨਾਂ ਨੇ ਵੀ ਗੱਡੀ ਆਉਣੀ, ਗੱਡੀ ਆਉਣੀ, ਗੱਡੀ ਕਿੱਥੇ ਆ?
ਮੈਨੂੰ ਤੇ ਉਹੀ ਨੀ ਸਮਝ ਆਉਣ ਡਈ। ਮੈਂ ਵੀ ਮੰਮੀ ਨਾਲ ਗੱਲ ਕੀਤੀ ਸੀ, ਮੈਂ ਕਿਹਾ ਤੁਸੀਂ ਕਿਉਂ ਛਾਪ ਪਾਈ ਉਹਨੂੰ? ਪਹਿਲਾਂ ਹੀ ਛਾਪ ਪਾ ਕੇ ਬਹਿ ਗਏ ਆ, ਲੈ ਲਓ ਹੁਣ ਗੱਡੀ ਉਹਦੇ ਕੋਲੋਂ।
ਤੇ ਵਿਚੋਲੇ ਨੂੰ ਫੋਨ ਕਰਨ।
ਪਤਾ ਨਹੀਂ ਕਹਿਣ ਤੇ ਡੇ ਹੀ ਕਰਨਾ ਵਿਚੋਲੇ ਨੂੰ ਫੋਨ ਕੀਤਾ ਕਿ ਨਹੀਂ ਕੀਤਾ, ਦੱਸਿਆ ਨਹੀਂ ਕੁਝ ਵੀ ਮੰਮੀ ਨੇ।
ਉਹ ਛਾਪ ਲੈ ਕੇ ਬਹਿ ਗਿਆ ਵਾ, ਉਹਨੂੰ ਕੀ ਆ?
ਇਹੋ ਤਾਂ ਚਾਹੁੰਦੇ ਸੀ ਉਹ, ਜੇ ਬਾਅਦ ਚ ਮੁੱਕਰ ਜਾਣ ਕਿ ਅਸੀਂ ਨਹੀਂ ਗੱਡੀ ਦਵਾਉਣੀ ਤੇ ਫੇਰ
ਉਹ ਜਿੱਦਾਂ ਦੇ ਹਾਲਾਤ ਆ ਨਾ, ਉਹ ਮੁੱਕਰੇ ਹੀ ਆ।
ਮੁੱਕਰ ਕਿੱਦਾਂ ਜਾਣਗੇ? ਇੱਧਰ ਵੀ ਮੰਮੀ ਆ, ਮੰਮੀ ਨੇ ਨਾ ਓਨਾ ਚਿਰ ਖਹਿੜਾ ਨਹੀਂ ਛੱਡਣਾ ਰੁਪਿੰਦਰ ਦਾ ਜਿੰਨਾ ਚਿਰ ਗੱਡੀ ਨਾ ਆਈ।
ਚੱਲ ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ ਕੀ ਬਣਦਾ ਵਾ।
ਹੋਰ ਭਾਜੀ, ਪਿੰਡ ਸਾਰੇ ਠੀਕ ਠਾਕ ਨੇ?
ਹਾਂਜੀ, ਠੀਕ ਠਾਕ, ਵਧੀਆ।
ਤੁਸੀਂ ਮੋਟਰਸਾਈਕਲ ਤੇ ਆਏ, ਗੱਡੀ ਤੇ ਆਏ ਨਹੀਂ ਸਗੋਂ?
ਉਹ ਆਉਣਾ ਤੇ ਜੋਬਨ ਨੂੰ ਗੱਡੀ ਤੇ ਸੀ, ਪਰ ਉਹ ਥੋੜਾ ਜਿਹਾ ਨਾ ਖਰਾਬ ਕਰਨ ਦੀ।
ਹੂੰ ਹੂੰ ਠੀਕ ਹੈ, ਠੀਕ ਆ।
ਵੇਖਣ ਡੇ ਆ ਜੇ ਕਿਤੇ ਨਵੀਂ ਮਿਲ ਜੇ ਤੇ।
ਉਹ ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਕਿਰਪਾ ਕੀਤੀ ਤੇ ਮਿਲ ਜਾਣੀ ਹੈ।
ਹਾਂ
ਹੋਰ ਪਿੰਡ ਸਾਰੇ ਠੀਕ ਨੇ?
ਹਾਂ, ਠੀਕ ਠਾਕ, ਵਧੀਆ।
ਮਾਸੀ ਮਾਸੜ ਹੋਣੇ?
ਠੀਕ ਠਾਕ ਆ, ਵਧੀਆ ਉਹ ਵੀ।
ਹੁਣ ਚਲੋ ਤੁਸੀਂ ਆਪ ਆਏ ਜੇ ਤੇ ਉਹਨਾਂ ਨੂੰ ਵੀ ਲੈ ਕੇ ਛੇਤੀ ਆਉਣਾ ਵਾ ਉਹ ਛੁੱਟੀ ਜੀ।
ਕੋਈ ਗੱਲ ਨਹੀਂ, ਮਾਰਾਂਗੇ ਚੱਕਰ ਫੇਰ।
ਹੂੰ ਆਹ ਨਹੀਂ ਆਉਣਾ ਵਾ ਫਿਰ ਮੁੜ ਕੇ ਗਾਂਹ ਇਹ ਆ ਵੀ ਇੱਕ ਵਾਰੀ ਸਾਰੇ ਹੋ ਜਾਣਗੇ ਨਾ ਤੇ ਮੁੜ ਕੇ ਬੰਦਾ ਆਉਂਦਾ ਜਾਂਦਾ ਰਹਿੰਦਾ, ਫਿਰ ਕੋਈ ਗੱਲ ਨਹੀਂ ਆ, ਹਨਾ।
ਹਾਂ, ਆਹੋ ਆਹੋ। ਕੋਈ ਨਹੀਂ, ਸਾਰੇ ਜਣੇ ਆਵਾਂਗੇ ਹੁਣ।
ਪੁੱਤ, ਹੋਰ ਸੁਣਾ, ਸਭ ਠੀਕ ਠਾਕ ਆ?
ਹਾਂਜੀ ਅੰਮੀ ਜੀ, ਸਭ ਵਧੀਆ, ਠੀਕ ਨੇ।
ਠੀਕ ਆ। ਮੇਰੀ ਗੱਲ ਸੁਣ, ਐਂ ਪਿਆਰ ਨਾਲ ਰਹਿਣਾ ਵਾ, ਠੀਕ ਆ? ਐਂ ਵੀ ਜੋ ਕੋਈ ਕੰਮ ਦੱਸੇ ਉਸੇ ਵੇਲੇ ਕਰ ਲੈਣਾ, ਇਹ ਨਹੀਂ ਆਖਣਾ ਮੈਂ ਢੀਠ ਹੋ ਕੇ ਬੈਠੀ ਰਹਿਣਾ।
ਹਾਂਜੀ।
ਪੁੱਤ, ਆਪਣੇ ਪੇਕਿਆਂ ਨੂੰ ਸੋਭਾ ਦਵਾਈ ਦੀ ਹੋਈ ਦੀ ਹੈ, ਠੀਕ ਆ?
ਨਹੀਂ, ਕੋਈ ਗੱਲ ਨਹੀਂ ਅੰਮੀ ਜੀ, ਮੈਨੂੰ ਕਿਹੜੀ ਕਿਸੇ ਕੰਮ ਦੀ ਜਾਂਚ ਨਹੀਂ ਆ।
ਹਾਂ, ਜਿਹੜੀ ਗੱਲ ਹੋਵੇ ਨਾ ਪਤਾ ਲੱਗੇ, ਪੁੱਛ ਲਈਦਾ ਸੱਸ ਮਾਂ ਨੂੰ।
ਹਾਂਜੀ, ਨਹੀਂ ਉਹ ਤੇ ਕੋਈ ਨਹੀਂ ਆ।
ਹਾਂ, ਮੇਰਾ ਪੁੱਤ, ਐਂ ਪਿਆਰ ਨਾਲ ਰਹਿਣਾ ਸਾਰਿਆਂ ਦੇ ਨਾਲ ਹੀ।
ਠੀਕ ਆ।
ਹੋਰ ਰੁਪਿੰਦਰ, ਘਰ ਦੇ ਜੀ ਸਾਰੇ ਚੰਗੇ ਆ ਨਾ?
ਹਾਂਜੀ ਭਾਬੀ ਜੀ, ਸਾਰੇ ਬੜੇ ਵਧੀਆ ਨੇ।
ਸੁਭਾਅ ਤੇ ਠੀਕ ਠਾਕ ਆ ਨਾ?
ਸੁਭਾਅ ਵੀ ਵਧੀਆ ਆ ਸਾਰਿਆਂ ਦਾ।
ਚਲੋ ਕੋਈ ਨਹੀਂ।
ਚੱਲ ਇੰਨਾ ਹੀ ਬੜਾ ਵਾ, ਸੁਭਾਅ ਚੰਗਾ ਵਾ ਨਾ ਸਾਰਿਆਂ ਦਾ।
ਹਾਂਜੀ।
ਰੁਪਿੰਦਰ, ਮੰਮੀ ਤੁਹਾਡੇ ਮਗਰੋਂ ਜੀ ਨਹੀਂ ਲਾਉਂਦੇ ਹੈਗੇ, ਐਵੇਂ ਮਨ ਭਰਦੇ ਰਹਿੰਦੇ ਆ। ਆਪਣੇ ਲਾਗੇ ਬਹਿਣ ਨੂੰ ਕਵਾਂ ਤਾਂ ਘੜੀ ਕੁ ਬਹਿ ਕੇ ਤੇ ਫਿਰ ਬਾਹਰ ਚਲ ਜਾਣਾ, ਐਵੇਂ ਮਨ ਭਰੀ ਜਾਣਾ। ਮੈਂ ਸਗੋਂ ਪੁੱਛਣੀ ਹੁੰਨੀ ਕਿਸੇ ਵੇਲੇ ਵੀ ਮੈਂ ਕੋਈ ਗਲਤੀ ਕਰਤੀ ਆ ਜਾਂ ਮੈਂ ਕੁਝ ਕਹਿ ਦਿੱਤਾ ਵਾ, ਬਸ ਤੁਹਾਨੂੰ ਹੀ ਚੇਤੇ ਕਰਦੇ ਰਹਿੰਦੇ ਆ। ਤੇ ਤੁਸੀਂ ਨਾ ਛੇਤੀ ਛੇਤੀ ਫੇਰਾ ਮਾਰਿਆ ਕਰੋ।
ਮੰਮੀ ਜੀ, ਤੁਸੀਂ ਕਿਉਂ ਇਦਾਂ ਕਰਦੇ ਆ?
ਪੁੱਤ, ਅੰਦਰ ਬਾਹਰ ਖਾਣ ਪੈਂਦਾ ਵਾ ਤੇਰੇ ਬਗੈਰ, ਕੀ ਕਰਾਂ, ਤੇਰੇ ਬਗੈਰ ਤਾਂ ਰਹਿੰਦੀ ਨਹੀਂ ਰਹੀ।
ਵੇਖੋ ਮੰਮੀ ਜੀ, ਭਾਬੀ ਤੁਹਾਡੇ ਕੋਲ ਹੈਗੀ ਆ ਨਾ।
ਉਹ ਤਾਂ ਵਿਚਾਰੀ ਹੈ ਹੀ ਆ, ਚੱਲ ਫਿਰ ਵੀ ਤੁਹਾਡਾ ਫਿਰ ਹੁੰਦਾ ਹੀ ਹੈ ਨਾ ਤੇਰਾ ਵੀ।
ਹੁਣ ਨਾ ਉਹਨਾਂ ਨੇ ਤੁਹਾਡੇ ਕੋਲ ਰਹਿਣਾ ਵਾ।
ਆਹੋ, ਉਹਨੇ ਹੀ ਰਹਿਣਾ ਵਿਚਾਰੀ ਨੇ।
ਹੁਣ ਉਹ ਤੁਹਾਡੀ ਧੀ ਆ, ਠੀਕ ਆ ਨਾ? ਤੇ ਮੇਰਾ ਖਿਆਲ ਥੋੜਾ ਘੱਟ ਹੀ ਕਰਿਆ ਕਰੋ। ਤੇ ਬਾਕੀ ਕੋਈ ਗੱਲ ਨਹੀਂ ਆ, ਮੈਂ ਛੇਤੀ ਛੇਤੀ ਫੇਰਾ ਮਾਰਿਆ ਕਰੂੰਗੀ, ਕਦੀ ਤੁਸੀਂ ਆ ਜਾਇਆ ਕਰਿਓ।
ਠੀਕ ਆ।
ਤੇ ਨਾਲੇ ਮੇਰੀ ਗੱਲ ਸੁਣੋ ਰੁਪਿੰਦਰ, ਇੰਨੀ ਗਰਮੀ ਆ ਤੇ ਬਹੁਤ ਤੁਸੀਂ ਗੱਡੀ ਤੇ ਆ ਜਾਂਦੇ, ਮੋਟਰਸਾਈਕਲ ਤੇ ਆਏ ਜੇ, ਕਿੰਨੀ ਮੁਸ਼ਕਲ ਹੋਈ ਹੋਣੀ ਆ।
ਨਹੀਂ ਨਹੀਂ, ਮੁਸ਼ਕਿਲ ਨਹੀਂ ਭਾਬੀ ਜੀ ਕੋਈ ਵੀ ਹੋਈ। ਉਹ ਪਤਾ ਨਾ ਕੀ ਗੱਲ ਆ, ਗੱਡੀ ਤਾਂ ਹੈ ਸਹੀ ਸੀ, ਥੋੜੀ ਜਿਹੀ ਖਰਾਬ ਹੋਈ ਸੀ ਤੇ ਉਹਦਾ ਕਰਕੇ ਫਿਰ ਉਹ ਮੋਟਰਸਾਈਕਲ ਤੇ ਆ ਗਈ।
ਅੱਛਾ। ਚਲੋ ਕੋਈ ਗੱਲ ਨਹੀਂ, ਘਰਾਂ 'ਚ ਸੌ ਵਾਧੇ ਘਾਟੇ ਹੋ ਜਾਂਦੇ ਆ, ਕੀ ਕਰਨਾ ਫਿਰ।
ਹਾਂਜੀ। ਹਾਂਜੀ। ਆ ਨਹੀਂ, ਉਹ ਤੇ ਹੈ ਹੀ ਆ। ਤੇ ਤੁਸੀਂ ਦੱਸੋ, ਪਿੰਡ ਠੀਕ ਨੇ?
ਪਿੰਡ ਸਾਰੇ ਠੀਕ ਠਾਕ, ਉਹ ਵੀ ਫੋਨ ਕਰਕੇ ਤੁਹਾਡੇ ਵੱਲੋਂ ਪਹਿਲਾਂ ਪੁੱਛਦੇ ਆ, ਆਉਂਦੇ ਜੋ ਰਹੇ ਆ ਇੱਥੇ ਤੇ ਫਿਰ ਤੁਸੀਂ ਕਿੰਨਾ ਪਿਆਰ ਕਰਦੇ ਰਹੇ ਸਾਰਿਆਂ ਨਾਲ। ਫਿਰ ਰੁਪਿੰਦਰ ਠੀਕ ਠਾਕ ਵਾ, ਕੋਈ ਫੋਨ ਫਾਨ ਆਇਆ ਵਾ?
ਹਾਂਜੀ ਹਾਂਜੀ।